ਸ਼ੇਰੇ ਪੰਜਾਬ ਭਗਵੰਤ ਮਾਨ ਸ਼ੇਰੇ ਪੰਜਾਬ ਭਗਵੰਤ ਮਾਨ ਵੀਰੋ, ਅਸੀਂ ਅੱਗੇ ਭਗਵੰਤ ਮਾਨ ਜੀ ਦਾ ਮੰਦਿਰ ਬਣਾਉਣ ਵਾਸਤੇ ਪਲਾਨ ਕੀਤਾ ਸੀ ਤੇ ਲੋਕਾਂ ਨੂੰ ਕਿਹਾ ਸੀ ਚੰਦਾ ਪਾਓ, ਨੰਬਰ ਪਾਇਆ ਸੀ ਆਪਣਾ ਗੂਗਲ ਪੇ ਦਾ, ਤੇ ਲੋਕਾਂ ਨੇ ਚੰਦਾ ਕੀ ਪਾਉਣਾ ਸੀ, ਲੋਕਾਂ ਨੇ ਦੇ ਧੀ ਦੀ, ਭੈਣ ਦੀ, ਮਾਂ ਦੀ, ਆਹ ਤੇ ਉਹ ਵੰਨ ਸਵੰਨੀਆਂ ਗਾਲਾਂ ਲਿਖੀਆਂ।
ਜਿੰਦਾਬਾਦ। ਜਿੰਦਾਬਾਦ।
ਓ ਵੀਰੋ, ਓ ਵੀਰੋ, ਪੰਜਾਬ ਦੇ ਲੋਕ ਬੜੇ ਉਦਾਸ ਆ, ਤੇ ਜੇ ਅਸੀਂ ਥੋੜਾ ਜਿਹਾ ਫਨ ਸ਼ਨ ਕਰ ਲਾਂਗੇ, ਥੋੜੀ ਕਮੇਡੀ ਕਰ ਲਾਂਗੇ, ਤੇ ਲੋਕ ਖੁਸ਼ ਹੋ ਜਾਣਗੇ ਵੀਰੋ, ਲੋਕ ਖੁਸ਼ ਹੋ ਜਾਣਗੇ। ਇਸ ਵਾਸਤੇ ਭਗਵੰਤ ਮਾਨ ਦਾ ਮੰਦਿਰ ਬਣਾਉਣਾ ਜ਼ਰੂਰੀ ਆ, ਤੇ ਇਹ ਇੱਕ ਪੰਜਾਬ 'ਚ ਇਤਿਹਾਸ ਹੋਏਗਾ ਕਿ ਕਿਸੇ ਸ਼ੇਰੇ ਪੰਜਾਬ ਮੁੱਖ ਮੰਤਰੀ ਸਾਡੇ ਰਾਜੇ ਦਾ ਮੰਦਿਰ ਬਣਿਆ ਆ, ਤੇ ਉਹਦੇ ਪੁਜਾਰੀ ਅਸੀਂ ਤਿੰਨੇ ਹੋਵਾਂਗੇ ਵੀਰੋ, ਮੈਂ, ਲਾਲ ਤੇ ਚਾਚਾ। ਤੇ ਆਹ ਅਕਾਊਂਟ ਨੰਬਰ ਪਾਤਾ ਆ, ਤੇ ਤੁਸੀਂ ਇਹ 'ਚ ਪੈਸੇ ਪਾਉਣੇ ਸ਼ੁਰੂ ਕਰ ਦਿਓ, ਤੇ ਦੇਖੋ ਫਿਰ, ਦੇਖੋ ਫਿਰ ਕਿਵੇਂ ਭਗਵੰਤ ਮਾਨ ਜੀ ਦਾ ਮੰਦਿਰ ਬਣਦਾ ਤੇ ਕਿਵੇਂ ਚਾਹ ਨਾਸ਼ਤਾ ਦੀ ਸੇਵਾ ਹੁੰਦੀ ਤੇ ਕਿਵੇਂ ਪੂਜਾ ਹੁੰਦੀ ਤੇ ਕਿਵੇਂ ਕੀ ਕੀ ਹੁੰਦਾ। ਤੇ ਪਾ ਦਿਓ ਪੈਸੇ ਸਾਡੇ ਅਕਾਊਂਟ 'ਚ ਤੇ ਲਾ ਦਿਓ, ਲਾ ਦਿਓ ਨਾਰਾ ਵੀਰੋ, ਸ਼ੇਰੇ ਪੰਜਾਬ ਭਗਵੰਤ ਮਾਨ ਜਿੰਦਾਬਾਦ, ਸ਼ੇਰੇ ਪੰਜਾਬ ਭਗਵੰਤ ਮਾਨ।
ਜਿੰਦਾਬਾਦ। ਜਿੰਦਾਬਾਦ।